ਹਾਂਜੀ, ਇੱਕ ਹੋਰ ਪਖੰਡਵਾਦ ਦਾ ਵੀਡੀਓ ਲੈ ਕੇ ਹਾਜ਼ਰ ਹੋਇਆ, ਜਿਸ ਦੇ ਵਿੱਚ ਤਾਂ ਇਸ ਪਖੰਡਨੀ ਨੇ ਹੱਦ ਹੀ ਕਰਤੀ, ਕਿਵੇਂ ਪਾਣੀ ਦਾ ਘੁੱਟ ਪਿਆ ਕੇ ਇੱਕ ਲੜਕੀ ਦੇ ਸਾਰੇ ਰੋਗ ਤੋੜ ਦਿੱਤੇ। ਜਿਹੜੀ ਲੜਕੀ ਤੁਰ ਨਹੀਂ ਸਕਦੀ ਸੀ, ਤੁਰ ਫਿਰ ਨਹੀਂ ਸਕਦੀ ਸੀ ਚੰਗੀ ਤਰੀਕੇ ਦੇ ਨਾਲ, ਉਹਦੇ ਜਿਹੜੇ ਕਿ ਬਾਹਾਂ ਨਹੀਂ ਚੱਲਦੀਆਂ ਸੀ, ਦਰਦ ਹੁੰਦਾ ਸੀ, ਜਦੋਂ ਉਹ ਆਪਣੀਆਂ ਬਾਹਾਂ ਨੂੰ ਉੱਪਰ ਨੀਚੇ ਕਰਦੀ ਸੀ ਜਾਂ ਬਾਂਹ ਨੂੰ ਚੁੱਕਦੀ ਸੀ ਤਾਂ ਦਰਦ ਮਹਿਸੂਸ ਕਰਦੀ ਸੀ। ਤੁਰਨ ਵੇਲੇ ਦੋਨੋਂ ਗੋਡਿਆਂ ਦੇ ਵਿੱਚ ਦਰਦ ਹੁੰਦਾ ਸੀ ਤੇ ਤੁਰਨ ਤੋਂ ਅਸਮਰੱਥ ਅਸਮਰੱਥ ਸੀ, ਜਿਸ ਦੇ ਚੱਲਦੇ ਇਹਦਾ ਪਰਿਵਾਰਕ ਮੈਂਬਰ ਇਸ ਮਾਤਾ ਕੋਲ ਲੈ ਕੇ ਆਇਆ ਤੇ ਮਾਤਾ ਇਹ ਚੌਂਕੀ ਲਾਉਂਦੀ ਹੈ, ਜਿਸ ਦੇ ਵੱਲੋਂ ਚੌਂਕੀ ਲਾ ਕੇ ਜਿਹੜੇ ਕਿ ਲੋਕਾਂ ਦੇ ਹੱਡ ਪੈਰ ਠੀਕ ਕੀਤੇ ਜਾਂਦੇ ਨੇ, ਦਾਅਵਾ ਕਰਦੀ ਹੈ, ਜਿਸ ਤਰੀਕੇ ਦੇ ਨਾਲ ਇਸ ਦੇ ਵੱਲੋਂ ਰੀਲ ਪਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਗਈ ਹੈ। ਸਕਰੀਨ ਤੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇਹ ਉਹੀ ਮਾਤਾ ਜਿਹੜੀ ਇਸ ਮਹਿਲਾ ਦਾ ਇਲਾਜ ਕਰਦੀ ਹੋਈ ਨਜ਼ਰ ਆ ਰਹੀ ਹੈ। ਮਹਿਲਾ ਤੁਰਨ ਦੇ ਵਿੱਚ ਇਸ ਨੂੰ ਤਕਲੀਫ ਆਉਂਦੀ ਸੀ, ਉੱਠਣ ਬੈਠਣ ਦੇ ਵਿੱਚ ਤਕਲੀਫ ਸੀ ਤੇ ਇਸਦੇ ਬਾਹਾਂ ਦੇ ਵਿੱਚ ਵੀ ਕਾਫੀ ਜਿਹੜਾ ਕਿ ਦਰਦ ਰਹਿੰਦਾ ਸੀ। ਡਾਕਟਰਾਂ ਤੋਂ ਇਲਾਜ ਕਰਵਾਇਆ, ਪਰਿਵਾਰ ਦਾ ਕਹਿਣਾ ਕਿ ਸ਼ਾਇਦ ਉੱਥੇ ਇਲਾਜ ਸਹੀ ਤਰੀਕੇ ਨਾਲ ਹੋਇਆ ਤਾਂ ਉਹਨਾਂ ਨੇ ਸੋਚਿਆ ਵੀ ਕਿਤੇ ਕਿਸੇ ਨੇ ਸਾਡੀ ਲੜਕੀ ਦੇ ਉੱਤੇ ਕੁਝ ਕਰਵਾ ਤਾਂ ਨਹੀਂ ਦਿੱਤਾ, ਕਿਸੇ ਨੇ ਕੋਈ ਟੂਣਾ ਤਾਂ ਨਹੀਂ ਕਰਵਾਤਾ ਜਾਂ ਟੂਣਾ ਵਗੈਰਾ ਟੱਪ ਤਾਂ ਨਹੀਂ ਗਈ, ਜਿਸ ਦੇ ਚੱਲਦੇ ਉਹ ਫਿਰ ਇਹਨਾਂ ਪਖੰਡੀਆਂ ਦੇ ਕੋਲ ਲੈ ਕੇ ਆਉਂਦੇ ਨੇ, ਕਿਉਂਕਿ ਹਮੇਸ਼ਾ ਹੀ ਦੇਖਿਆ ਜਾਂਦਾ ਕਿ ਅਜਿਹੇ ਵਹਿਮ ਭਰਮ ਨੇ ਕਿ ਜਿਵੇਂ ਸਾਡਾ ਕੋਈ ਬੱਚਾ ਲਗਾਤਾਰ ਬਿਮਾਰ ਹੋ ਰਿਹਾ ਤਾਂ ਅਸੀਂ ਇੱਕ ਸਾਡੇ ਦਿਮਾਗ 'ਚ ਗੱਲ ਆ ਜਾਂਦੀ ਹੈ ਕਿ ਸਾਡੇ ਤੇ ਕਿਸੇ ਨੇ ਕੁਝ ਕਰਾ ਤਾਂ ਨਹੀਂ ਦਿੱਤਾ, ਜਿਹੜਾ ਸਾਡਾ ਬੱਚਾ ਠੀਕ ਹੀ ਨਹੀਂ ਹੋ ਰਿਹਾ। ਤਾਂ ਫਿਰ ਅਸੀਂ ਉਸ ਸੋਚ ਦੇ ਮੁਤਾਬਿਕ ਚੱਲਦੇ ਹੋਏ ਅਸੀਂ ਇਹਨਾਂ ਪਖੰਡੀਆਂ ਦੇ ਡੇਰਿਆਂ ਦੇ ਵਿੱਚ ਜਾਂਦੇ ਹਾਂ, ਜਿਨ੍ਹਾਂ ਦੇ ਵੱਲੋਂ ਤੁਹਾਨੂੰ ਅਨੇਕਾਂ ਕੰਮ ਗਿਣਾ ਦਿੰਦੇ ਨੇ, ਹੋਰ ਤੁਹਾਨੂੰ ਵਹਿਮਾਂ ਦੇ ਵਿੱਚ ਪਾਉਣ ਵਾਸਤੇ ਕਹਿ ਦਿੱਤਾ ਜਾਂਦਾ ਤੁਹਾਡੇ ਤਾਂ ਕਿਸੇ ਨੇ ਕਰਾ ਦਿੱਤਾ, ਤੁਹਾਡੇ ਤਾਂ ਕਿਸੇ ਨੇ ਖਾਣੇ ਦੇ ਵਿੱਚ ਪਾ ਦਿੱਤਾ ਸੀ ਜਾਂ ਤੁਹਾਡੇ ਘਰ ਦੇ ਬਾਹਰ ਕਿਸੇ ਨੇ ਟੂਣਾ ਕਰ ਦਿੱਤਾ ਸੀ, ਕੁਝ ਕੁਝ ਵੀ। ਤੁਸੀਂ ਅਨੇਕਾਂ ਵੀਡੀਓਜ਼ ਦੇਖ ਹੀ ਚੁੱਕੇ ਹੋ ਕਿ ਕਿਸ ਤਰੀਕੇ ਦਾ ਜਿਹੜਾ ਕਿ ਇਹਨਾਂ ਵੱਲੋਂ ਪਖੰਡਵਾਦ ਵਧਾਇਆ ਜਾ ਰਿਹਾ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ ਜਾਂਦੀ। ਪਰ ਇੱਥੇ ਜਿਹੜਾ ਕਿ ਇਸ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਜਿਹੜੀ ਇਹ ਲੜਕੀ ਸੀ, ਮਹਿਲਾ ਸੀ, ਜਿਹੜੀ ਤੁਰ ਨਹੀਂ ਸਕਦੀ ਸੀ, ਪਰ ਇੱਥੇ ਆਈ, ਇਸ ਨੂੰ ਕੁਝ ਪਾਣੀ ਦਾ ਘੁੱਟ ਜਿਹਾ ਪਿਆਇਆ ਉਹਨੂੰ, ਉਸ ਤੋਂ ਬਾਅਦ ਕਹਿੰਦੇ ਤੂੰ ਆਪਣੀ ਬਾਂਹ ਚਲਾ, ਉਹ ਬਾਂਹ ਚਲਾਉਂਦੀ ਹੈ, ਫਿਰ ਤੁਰਦੀ ਹੈ, ਫਿਰ ਫਿਰਦੀ ਹੈ, ਫਿਰ ਦੋਨੋਂ ਬਾਹਾਂ ਉੱਪਰ ਜੋੜਨ ਲੱਗ ਜਾਂਦੀ ਹੈ। ਫਿਰ ਉਹ ਕਹਿੰਦੀ ਹੈ ਕਿ ਮੈਨੂੰ ਤਾਂ ਪਹਿਲਾਂ ਬੜੀ ਤਕਲੀਫ ਸੀ, ਪਰ ਜਿਵੇਂ ਤੁਸੀਂ ਮੇਰਾ ਇਲਾਜ ਕੀਤਾ ਮੈਂ ਤਾਂ ਹੁਣ ਮਿੰਟਾਂ ਦੇ ਵਿੱਚ ਹੀ ਠੀਕ ਹੋ ਗਈ, ਤੁਰਨ ਫਿਰਨ ਵੀ ਲੱਗ ਗਈ, ਮੇਰੇ ਤਾਂ ਗੋਡਿਆਂ ਦੇ ਵਿੱਚ ਵੀ ਦਰਦ ਜਿਹੜਾ ਕਿ ਨਹੀਂ ਹੋ ਰਿਹਾ ਤੇ ਨਾ ਹੀ ਮੇਰੀਆਂ ਬਾਹਾਂ ਦੇ ਵਿੱਚ ਦਰਦ ਹੋ ਰਿਹਾ। ਪਹਿਲਾਂ ਮੈਂ ਬਹੁਤ ਤਕਲੀਫ ਦੀ ਤਕਲੀਫ ਦੇ ਵਿੱਚ ਸੀ, ਪਰ ਤੁਸੀਂ ਜਿਹੜਾ ਮੇਰਾ ਹੁਣ ਇੱਥੇ ਬੈਠੇ ਬੈਠੇ ਇਲਾਜ ਕੀਤਾ ਮੈਂ ਕੁਝ ਮਿੰਟਾਂ ਦੇ ਵਿੱਚ ਹੀ ਠੀਕ ਹੋ ਗਈ। ਤਾਂ ਇਸ ਤਰੀਕੇ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ ਇਸ ਪਖੰਡਣੇ ਦੇ ਵੱਲੋਂ, ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਲਾਜ ਡਾਕਟਰੀ ਨੇ, ਲੋਕ ਸੋਚਦੇ ਨੇ ਕਿ ਸ਼ਾਇਦ ਇਹਨਾਂ ਪਖੰਡੀਆਂ ਦੇ ਕੋਲ ਨੇ, ਕੀ ਪਤਾ ਉਹਨੂੰ ਕਿਹੜੀ ਪ੍ਰੋਬਲਮ ਹੋਵੇ। ਕਈ ਵਾਰ ਕੁਝ ਅਜਿਹੀਆਂ ਗੱਲਾਂ ਹੁੰਦੀਆਂ ਨੇ ਕਿ ਸਾਨੂੰ ਉਂਝ ਹੀ ਜਿਹੜਾ ਕਿ ਕਈ ਵਾਰ ਕਿਸੇ ਦੇ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦਾ ਜਾਂ ਕੋਈ ਗੱਲ ਦਿਲ ਦੇ ਉੱਤੇ ਲਾ ਬੈਠਦਾ, ਜਿਸ ਕਰਕੇ ਅਸੀਂ ਜਿਹੜੇ ਕਿ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਜਾਂਦੇ ਹਾਂ ਜਾਂ ਅਸੀਂ ਕਾਫੀ ਜ਼ਿਆਦਾ ਸੋਚਣ ਲੱਗ ਜਾਂਦੇ ਹਾਂ, ਉਸ ਕਰਕੇ ਵੀ ਸਾਡੇ ਸਰੀਰ ਦੇ ਅੰਗਾਂ ਤੇ ਇਸਦਾ ਅਸਰ ਦੇਖਣ ਨੂੰ ਮਿਲਦਾ। ਪਰ ਕਈ ਵਾਰ ਲੋਕ ਕਹਿੰਦੇ ਨੇ ਕਿ ਡਾਕਟਰੀ ਰਿਪੋਰਟ ਦੇ ਵਿੱਚ ਤਾਂ ਕੁਝ ਆਇਆ ਨਹੀਂ, ਰਿਪੋਰਟਾਂ ਤਾਂ ਸਾਰੀਆਂ ਸਹੀ ਨੇ, ਤਾਂ ਫਿਰ ਸ਼ਾਇਦ ਕਿਸੇ ਦਾ ਕਰਿਆ ਕਰਾਇਆ ਹੋ ਸਕਦਾ, ਜਿਹਦੇ ਚੱਲਦੇ ਉਹ ਪਖੰਡੀਆਂ ਦੇ ਡੇਰੇ ਦੇ ਵਿੱਚ ਆਉਂਦੇ ਨੇ। ਅਜਿਹਾ ਕੁਝ ਵੀ ਨਹੀਂ ਹੁੰਦਾ। ਕਈ ਵਾਰ ਬੰਦਾ ਕੁਝ ਬਿਮਾਰੀਆਂ ਅਜਿਹੀਆਂ ਹੁੰਦੀਆਂ ਜੋ ਰਿਪੋਰਟਾਂ ਦੇ ਵਿੱਚ ਨਹੀਂ ਹੁੰਦੀਆਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਲੋਕ ਨੇ ਉਹ ਟੈਨਸ਼ਨ ਦੇ ਵਿੱਚ ਜ਼ਿਆਦਾ ਰਹਿੰਦੇ ਨੇ। ਬੰਦਾ ਬੈਠਾ ਬੈਠਾ ਸੋਚੀ ਜਾਂਦਾ, ਇੰਨਾ ਡੂੰਘਾ ਸੋਚਣ ਲੱਗ ਜਾਂਦਾ ਕਿ ਉਸਨੂੰ ਬੈਠੇ ਲਵੇ ਬੰਦੇ ਦੀ ਆਵਾਜ਼ ਤੱਕ ਵੀ ਸੁਣਾਈ ਨਹੀਂ ਦਿੰਦੀ। ਇਹ ਸਭ ਤੋਂ ਵੱਡਾ ਕਾਰਨ ਹੈ ਜੋ ਸਾਡੇ ਸਰੀਰ ਦੇ ਉੱਤੇ ਮਾੜਾ ਪ੍ਰਭਾਵ ਪਾਉਂਦਾ। ਇਸ ਕਰਕੇ ਜੇਕਰ ਤੁਹਾਨੂੰ ਕੋਈ ਟੈਨਸ਼ਨ ਹੁੰਦੀ ਹੈ ਤਾਂ ਕਿਸੇ ਨਾਲ ਗੱਲ ਸ਼ੇਅਰ ਕਰਿਆ ਕਰੋ। ਇਸ ਅਜਿਹੇ ਮਸਲਿਆਂ ਦੇ ਹੱਲ ਇਸ ਤਰੀਕੇ ਨਾਲ ਹੁੰਦੇ ਨੇ, ਨਾ ਕਿ ਇਹਨਾਂ ਪਖੰਡੀਆਂ ਦੇ ਕੋਲ ਨਹੀਂ। ਇਹਨਾਂ ਪਖੰਡੀਆਂ ਨੂੰ ਵਧਾਵਾ ਦੇਣ ਦੀ ਬਜਾਏ ਇਹਨਾਂ ਦੇ ਇਹਨਾਂ ਦੇ ਖਿਲਾਫ ਜਿਹੜੇ ਕਿ ਖੜੇ ਹੋਣਾ ਚਾਹੀਦਾ ਤੁਹਾਡੇ ਵਰਗੇ ਲੋਕਾਂ ਨੂੰ, ਜਿਹੜੇ ਲੋਕ ਇਹਨਾਂ ਦੇ ਡੇਰਿਆਂ ਦੇ ਵਿੱਚ ਜਾਂਦੇ ਨੇ, ਕਿਉਂਕਿ ਇਹਨਾਂ ਪਖੰਡੀਆਂ ਦੇ ਕੋਲ ਕੁਝ ਵੀ ਨਹੀਂ ਹੁੰਦਾ। ਜੇਕਰ ਇਸ ਤਰੀਕੇ ਦੇ ਨਾਲ ਲੋਕਾਂ ਦੇ ਪਾਣੀਆਂ ਦੇ ਨਾਲ ਜਾਂ ਝਾੜਿਆਂ ਦੇ ਨਾਲ ਇਲਾਜ ਹੋਣ ਲੱਗ ਜਾਣ ਤਾਂ ਫਿਰ ਜਿਹੜੇ ਵੱਡੇ ਵੱਡੇ ਚੰਡੀਗੜ੍ਹ ਪੀਜੀਆਈ ਵਰਗੇ ਹਸਪਤਾਲ ਨੇ ਜਾਂ ਹੋਰ ਵੱਡੇ ਵੱਡੇ ਡੀਐਮਸੀ ਹੋਵੇ ਜਾਂ ਹੋਰ, ਫਿਰ ਤਾਂ ਅਜਿਹੇ ਬਾਬੇ ਨੂੰ ਉੱਥੇ ਛੱਡ ਦੇਣਾ ਚਾਹੀਦਾ। ਕੀ ਲੋੜ ਆ ਫਿਰ ਉੱਥੇ ਡਾਕਟਰਾਂ ਨੂੰ ਇਹਨਾਂ ਦੀਆਂ ਸੂਈਆਂ, ਆਪਰੇਸ਼ਨਾਂ ਨਾਲ, ਟੀਕੇ ਲਾਉਣ ਦੀ? ਜੇਕਰ ਪਾਣੀ ਦੇ ਘੁੱਟ ਦੇ ਨਾਲ ਤੇ ਝਾੜੇ ਦੇ ਨਾਲ ਲੋਕ ਠੀਕ ਹੋ ਜਾਣ ਤਾਂ ਫਿਰ ਅਜਿਹੇ ਲੋਕਾਂ ਨੂੰ ਤਾਂ ਫਿਰ ਇੱਥੇ ਡੇਰਿਆਂ ਦੇ ਵਿੱਚ ਨਹੀਂ, ਬਲਕਿ ਇਹਨਾਂ ਦੇ ਤਾਂ ਵੱਡੇ ਹਸਪਤਾਲਾਂ ਦੇ ਵਿੱਚ ਲੋੜ ਹੈ, ਜਿੱਥੇ ਲੋਕ ਦਰਦਾਂ ਦੇ ਨਾਲ ਤੜਫ ਰਹੇ ਨੇ। ਤੜਫ ਤੜਫ ਕੇ ਕਈ ਲੋਕਾਂ ਦੀ ਤਾਂ ਮੌਤ ਹੀ ਹੋ ਜਾਂਦੀ ਹੈ। ਫਿਰ ਅਜਿਹੇ ਬਾਬਿਆਂ ਨੂੰ ਉੱਥੇ ਜ਼ਰੂਰ ਜਾਣਾ ਚਾਹੀਦਾ। ਤਾਂ ਤੁਹਾਡਾ ਪਖੰਡਵਾਦ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।